ਬੀਤੇ ਦਿਨੀ ਤੁਹਾਨੂੰ ਮਾਨਸਾ ਦੇ ਕਾਲਜ ਦੀਆਂ ਪੰਦਰਾਂ ਕੁੜੀਆਂ ਜੋ ਕਿ ਮਹਾਰਾਸ਼ਟਰ ਦੇ ਵਿੱਚ ਕੈਂਪ ਲਗਾਉਣ ਗਈਆਂ ਸੀ, ਜਿਨ੍ਹਾਂ ਨੇ ਵਾਪਿਸ ਆ ਕੇ ਤਿੰਨ ਲੜਕੀਆਂ ਨੇ ਸ਼ਰਾਬ ਪਿਲਾਉਣ ਦੇ ਇਲਜ਼ਾਮ ਲਗਾਏ ਗਏ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਉਸ ਵੇਲੇ ਵੱਡਾ ਮੋੜ ਸਾਹਮਣੇ ਆਇਆ ਜਦੋਂ ਕਰੀਬ ਇੱਕ ਦਰਜਨ ਦੇ ਲੜਕੀਆਂ ਨੇ ਇਸ ਮਾਮਲੇ ਦਾ ਪਰਦਾ ਫਾਸ਼ ਕਰ ਦਿੱਤਾ। ਲੜਕੀਆਂ ਨੇ ਦੱਸਿਆ ਕਿ ਅਗਰ ਅਜਿਹਾ ਹੁੰਦਾ ਤਾਂ ਫਿਰ ਇੰਨਾ ਸਮਾਂ ਚੁੱਪ ਕਿਉਂ ਰਹੀਆਂ। ਉਹਨਾਂ ਕਿਹਾ ਕਿ ਇਹਨਾਂ ਲੜਕੀਆਂ ਦੀ ਪ੍ਰੋਫੈਸਰ ਦੇ ਨਾਲ ਨਿੱਜੀ ਲੜਾਈ ਹੈ, ਜਿਹਦੇ ਚੱਲਦੇ ਇਹਨਾਂ ਲੜਕੀਆਂ ਦੇ ਵੱਲੋਂ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋਏ ਅਜਿਹੇ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਉੱਥੇ ਕੀ ਹੋਇਆ ਸੀ ਕੁਛ?
ਮੈਂ ਤੁਹਾਨੂੰ ਦੱਸਦੀ ਹਾਂ, ਹੋਇਆ ਉੱਥੇ ਕੁਛ ਵੀ ਨਹੀਂ। ਜਦੋਂ ਅਸੀਂ ਆਏ ਹਾਂ, ਸਾਡੇ ਸਤਾਰਾਂ ਜਣੇ ਸੀ, ਸਾਡੀਆਂ ਪੰਜ ਟਿਕਟਾਂ ਕਨਫਰਮ ਸੀਗੀਆਂ ਅਤੇ ਬਾਕੀ ਸਾਨੂੰ ਜਨਰਲ ਟਿਕਟਾਂ ਲਈਆਂ ਮੈਡਮ ਨੇ ਤੁਰਤ ਪੈਰ, ਅਤੇ ਸਾਨੂੰ ਪੰਜ ਸੀਟਾਂ 'ਤੇ ਸਤਾਰਾਂ ਜਣੇ ਅਸੀਂ ਐਡਜਸਟ ਹੋਏ ਹਾਂ। ਅਤੇ ਜਿਹੜੇ ਮੈਡਮ ਨੇਗੇ, ਜਦੋਂ ਸਾਰਿਆਂ ਨੇ ਨਿਗਾਹ ਰੱਖ ਰਹੇ ਸੀ, ਉਹ ਖੁਦ ਜਮਾਂ ਵੀ ਨਹੀਂ ਸੁੱਤੇ ਹੈਗੇ ਗੇ। ਅਤੇ ਇਹ ਤੋਂ ਬਾਅਦ ਰਾਤ ਨੂੰ, ਅੱਧੀ ਰਾਤ ਨੂੰ ਟੀ ਟੀ ਆਏ, ਤਿੰਨ ਚਾਰ ਆਏ, ਉਹ ਤਾਂ ਚਲੋ ਕਹਿ ਕੇ ਵੀ ਚਲੋ ਕੁੜੀਆਂ ਨੇ ਕੋਈ ਗੱਲ ਨਹੀਂ। ਇੱਕ ਟੀ ਟੀ ਆਏ, ਉਹਨਾਂ ਨੇ ਸਾਨੂੰ ਫਾਈਨ ਲਾਤਾ ਛੇ ਹਜ਼ਾਰ। ਮੇਰੇ ਦੀਦੀ ਸੀਗੇ, ਉਹਨਾਂ ਨੇ ਛੇ ਹਜ਼ਾਰ ਰੁਪਇਆ ਤੁਰਤ ਪੈਰ ਭਰਿਆ। ਕੁਛ ਦਿਨਾਂ ਬਾਅਦ ਉਹਨਾਂ ਨੂੰ ਘਰੇ ਲੋੜ ਪੈ ਗਈ ਤਾਂ ਮੈਡਮ ਨੇ ਕਾਊਂਟ ਕਰਤਾ ਵੀ ਸਾਡੇ ਸਾਰਿਆਂ ਦੇ ਹਿੱਸੇ ਚਾਰ ਚਾਰ ਸੌ ਰੁਪਇਆ ਆਊਗਾ। ਅਸੀਂ ਸਾਰਿਆਂ ਨੇ ਚਾਰ ਚਾਰ ਸੌ ਰੁਪਇਆ ਪੇ ਕਰਤਾ। ਜਦੋਂ ਮੈਡਮ ਨੇ ਉਹਨਾਂ ਕੁੜੀਆਂ ਨੂੰ ਕਿਹਾ ਵੀ ਬਹੁਤ ਦਿਨ ਹੋ ਗਏ, ਹੁਣ ਕਰ ਦਿਓ, ਉਹਨੂੰ ਘਰੇ ਜ਼ਿਆਦਾ ਜ਼ਰੂਰਤ ਆ, ਤਾਂ ਉਹਨਾਂ ਨੇ ਪੇ ਨਹੀਂ ਕੀਤੀ। ਤਾਂ ਮੈਡਮ ਨੇ ਹਾਰ ਕੇ ਗਰੁੱਪ 'ਚ ਪਾਇਆ ਮੈਸੇਜ ਵੀ ਤੁਸੀਂ ਜਲਦੀ ਤੋਂ ਜਲਦੀ ਪੇ ਕਰ ਦਿਓ, ਨਹੀਂ ਵੀ ਤੁਹਾਡੇ ਨਾਲ ਕਾਲਜ ਗੱਲ ਕਰੇਗਾ। ਇਹਨੂੰ ਹੁਣ ਤੁਸੀਂ ਕਿਸੇ ਵੀ ਸਾਈਡ ਲੈ ਸਕਦੇ ਹੋ। ਹੋ ਸਕਦਾ ਕਾਲਜ ਹੱਲ ਕਰਨ ਦੀ ਗੱਲ ਸੋਚ ਰਿਹਾ ਹੋਵੇ ਵੀ ਤੁਹਾਡੇ ਤੋਂ ਨਹੀਂ ਹੋ ਰਿਹਾ, ਅਸੀਂ ਪੇ ਕਰ ਦਿੰਦੇ ਹਾਂ। ਇਹਨਾਂ ਨੇ ਸਕਰੀਨਸ਼ਾਟ ਲੈ ਕੇ ਆਇਸਾ ਵਾਲੀ ਐਸੋਸੀਏਸ਼ਨ ਨੂੰ ਪਾਤੇ। ਆਇਸ਼ਾ ਵਾਲਿਆਂ ਦਾ ਮੈਡਮ ਨਾਲ ਪਹਿਲਾਂ ਤੋਂ ਹੀ ਬੁਰਾ ਚੱਲੀ ਜਾਂਦਾ ਸੀ, ਕਿਉਂਕਿ ਇੱਕ ਦਿਨ ਇਹ ਸਾਡੀ ਬਿਨਾਂ ਪਰਮਿਸ਼ਨ ਤੋਂ ਕਾਲਜ ਦੇ ਵਿੱਚ ਐਂਟਰ ਹੋਏ, ਸਾਡੀਆਂ ਕੁੜੀਆਂ ਦੀਆਂ ਵੀਡੀਓਜ਼ ਬਣਾਈਆਂ। ਤਾਂ ਮੈਡਮ ਨੇ ਇਹਨਾਂ ਨੂੰ ਸਿਕਿਉਰਿਟੀ ਗਾਰਡ ਹੋਣ ਦੇ ਤੌਰ 'ਤੇ ਇਹਨਾਂ ਨੂੰ ਰੋਕਿਆ ਵੀ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਵੀ ਤੁਸੀਂ ਕਾਲਜ 'ਚ ਆ ਕੇ ਸਾਡੀਆਂ ਵੀਡੀਓਜ਼ ਬਣਾਓ। ਤਾਂ ਉਹਨਾਂ ਨੇ ਮੈਡਮ ਨੂੰ ਧਮਕੀ ਦਿੱਤੀ ਵੀ ਤੁਸੀਂ ਇਸ ਸਟੇਟ ਦੇ ਹੈ ਨਹੀਂ, ਤੁਸੀਂ ਇੱਥੇ ਆ ਕੇ ਨਹੀਂ ਪੜ੍ਹਾ ਸਕਦੇ, ਵੀ ਤੁਹਾਨੂੰ ਅਸੀਂ ਸਦਾ ਲਈ ਕਾਲਜ ਤੋਂ ਬਾਹਰ ਕਰ ਦਾਂਗੇ। ਇਹ ਉਸ ਗੱਲ ਦਾ ਬਦਲਾ ਲੈ ਰਹੇ ਆ ਮੈਡਮ ਨਾਲ।
ਰੰਜਿਸ਼ ਕੀ ਹੈ? ਤੁਸੀਂ ਕਿਹਾ ਵੀ ਇੱਕ ਵਜ੍ਹਾ ਰੰਜਿਸ਼ ਹੈ, ਰੰਜਿਸ਼ ਕੀ ਹੈ?
ਰੰਜਿਸ਼ ਇਹ ਆ, ਹੋ ਸਕਦਾ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਸਾਡੇ ਜਦੋਂ ਅਸੀਂ ਉੱਥੋਂ ਆਏ ਹਾਂ, ਮੈਡਮ ਨੇ, ਪ੍ਰਿੰਸੀਪਲ ਮੈਮ ਨੇ ਸਾਡੇ ਨਾਲ ਮੀਟਿੰਗ ਕੀਤੀ, ਡੇਢ ਦੋ ਘੰਟੇ ਮੀਟਿੰਗ ਚੱਲੀ ਆ। ਜੇ ਇਹੋ ਜਿਹੀ ਗੱਲ ਹੁੰਦੀ, ਕੁੜੀਆਂ ਆਪਦੇ ਘਰਦਿਆਂ ਨੂੰ ਦੱਸਦੀਆਂ, ਆਪਦੀਆਂ ਸਹੇਲੀਆਂ ਨੂੰ ਦੱਸਦੀਆਂ, ਆਪਦੇ ਕਿਸੇ ਵੀ ਜਿਨ੍ਹਾਂ 'ਤੇ ਇਹਨਾਂ ਨੂੰ ਯਕੀਨ ਸੀ ਉਸ ਟੀਚਰ ਨੂੰ ਦੱਸ ਸਕਦੀਆਂ ਸੀਗੀਆਂ, ਪ੍ਰਿੰਸੀਪਲ ਮੈਮ ਨੂੰ ਦੱਸ ਸਕਦੀਆਂ ਸੀ, ਅਤੇ ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਦੱਸਿਆ ਹੈਗਾ ਗਾ। ਅਤੇ ਜਦੋਂ ਵੀ ਇੰਨੀ ਗੱਲ ਹੋ ਗਈ, ਇਹ ਕਹਿੰਦੀਆਂ ਪ੍ਰਿੰਸੀਪਲ ਮੈਮ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ। ਤਾਂ ਇੱਕ ਵਾਰੀ ਇਹਨਾਂ ਦੀ ਜਿਹੜੀਆਂ ਆਹ ਆਇਸ਼ਾ ਵਾਲੀਆਂ ਨੇ, ਇਹ ਖੁਦ ਨੂੰ ਪ੍ਰਧਾਨ ਕਹਾਉਂਦੀਆਂ, ਹਾਲਾਂਕਿ ਇਹਨਾਂ ਕੋਲ ਕੋਈ ਪ੍ਰੂਫ ਨਹੀਂ, ਸਰਟੀਫਿਕੇਟ ਨਹੀਂ, ਕਿਤੇ ਲਿਖਤੀ ਤੌਰ 'ਤੇ ਹੈ ਨਹੀਂ ਵੀ ਇਹ ਕਾਲਜ ਦੇ ਪ੍ਰਧਾਨ ਨੇ। ਬਿਨਾਂ ਦਖਲ ਪ੍ਰਵਾਨਗੀ ਤੋਂ ਕਾਲਜ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਆ ਇਹ। ਅਤੇ ਇਹਨਾਂ ਨੇ ਜਦੋਂ ਇਹਨਾਂ ਨਾਲ ਕੰਟੈਕਟ ਕੀਤਾ, ਇਹਨਾਂ ਨੂੰ ਵਜ੍ਹਾ ਚਾਹੀਦੀ ਸੀ, ਤਾਂ ਇਹਨਾਂ ਨੇ ਸਾਰਾ ਮੁੱਦਾ ਚੱਕ ਲਿਆ, ਇਹਨਾਂ ਨੂੰ ਦਾਰੂ ਦੇ ਰੂਪ 'ਚ ਬਣਾਤਾ।
ਅੱਛਾ,
ਗੱਲ ਨਹੀਂ ਕਰੀ ਤੁਸੀਂ ਆਈਸਾ ਵਾਲਿਆਂ ਨਾਲ ਜਾਂ ਹੋਰ ਵੀ ਕੀ ਕਿਉਂ?
ਅਸੀਂ ਅੱਜ ਅਸੀਂ ਅੱਜ ਸਾਡੇ ਘਰਦਿਆਂ ਨੂੰ ਪੰਦਰਾਂ ਦਿਨ ਹੋ ਗਏ, ਵੀਹ ਦਿਨਾਂ ਬਾਅਦ ਇਹ ਕਾਲਜ 'ਚ ਖਬਰ ਉੱਡੀ ਆ। ਇੰਨੇ ਦਿਨਾਂ ਬਾਅਦ ਹੋ ਸਕਦਾ ਇਹਨਾਂ ਨੂੰ ਕਿਸੇ ਨੇ ਦਾਰੂ ਪਿਆਈ ਹੋਵੇ, ਇਹਨਾਂ ਨੂੰ ਪਤਾ ਲੱਗਿਆ ਹੋਵੇ ਹਾਂ ਮੈਡਮ ਨੇ ਦਾਰੂ ਪਿਆਈ ਸੀ, ਟੇਸਟ ਪਤਾ ਲੱਗਿਆ ਉਹ, ਕਿਉਂਕਿ ਅਸੀਂ ਪੰਦਰਾਂ ਕੁੜੀਆਂ ਸੀਆਂ, ਪੰਦਰਾਂ ਚੋਂ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ। ਸਾਰੇ ਅਡਲਟ ਨੇ, ਕਿਸੇ ਨੂੰ ਤਾਂ ਪਤਾ ਹੁੰਦਾ ਵੀ ਦਾਰੂ ਕੀ ਆ, ਖੰਘ ਦੀ ਦਵਾਈ ਕੀ ਹੁੰਦੀ ਆ, ਕਿਸੇ ਨੂੰ ਤਾਂ ਪਤਾ ਹੁੰਦਾ। ਜੇ ਇੰਨਾ ਯਕੀਨ ਨਾਲ ਬੋਲ ਰਿਹਾ, ਜੇ ਜੇ ਇਹਨਾਂ ਨੂੰ ਇੰਨਾ ਹੀ ਇਤਰਾਜ਼ ਸੀ ਮੈਡਮ ਦਾਰੂ ਪਿਆ ਰਹੇ, ਉਦੋਂ ਕਿਉਂ ਨਹੀਂ ਬੋਲੀਆਂ ਹੈਗੀਆਂ? ਉੱਥੋਂ ਦੀ ਇੰਨੀ ਸਿਕਿਉਰਿਟੀ ਸੀ, ਉੱਥੇ ਕਿਉਂ ਨਹੀਂ ਇਹਨਾਂ ਨੇ ਇਹ ਮੁੱਦਾ ਚੱਕਿਆ?
ਹੁਣ ਹੁਣ ਤੁਸੀਂ ਫਿਲਹਾਲ
ਪਰ ਡਾਟਾ ਸੀਗਾ, ਡਾਟੇ ਨੂੰ ਫਿਰ ਸ਼ਰਾਬ ਦੇ ਤੌਰ ਤੇ ਕਿਉਂ ਦਿਖਾਤਾ? ਮਤਲਬ ਦਵਾਈ ਸੀ ਜਾਂ ਉਹ ਪੈਗ ਲਗਾਏ ਸੀ ਕਿ ਡਾਟਾ ਪਿਆ ਸੀ?
ਇਹ ਸਾਨੂੰ ਪ੍ਰੂਫ ਦੇ ਦੇਣ ਵੀ ਇਹ ਦਾਰੂ ਆ, ਅਸੀਂ ਮੰਨ ਜਾਂਗੇ ਵੀ ਮੈਡਮ ਨੇ ਸਾਨੂੰ ਵੀ ਪਿਆਈ ਆ। ਅਸੀਂ ਜਦੋਂ ਸਾ ਇਹਨਾਂ ਕੋਲ ਕੋਈ ਪ੍ਰੂਫ ਨਹੀਂ, ਅਸੀਂ ਬਾਰਾਂ ਕੁੜੀਆਂ ਗਲਤ ਨਹੀਂ ਹੋ ਸਕਦੀਆਂ। ਜੇ ਇਹ ਤਿੰਨ ਨੇ, ਇਹ ਸੱਚੀਆਂ ਨੇ, ਉਹਦੇ ਮੂੰਹ ਦਿਖਾਉਣ, ਸਾਡੇ ਨਾਲ ਬੈਠ ਕੇ ਗੱਲ ਕਰਨ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਇਹ ਕੁੜੀਆਂ ਜਾਂ ਤਾਂ ਸਾਹਮਣੇ ਆਉਣ, ਸਾਡੀ ਮੈਡਮ ਤੇ ਜਿਹੜਾ ਇਲਜ਼ਾਮ ਲਾਇਆ, ਸਾਡੇ ਤੇ ਜਿਹੜਾ ਇਲਜ਼ਾਮ ਲਾਇਆ, ਇਹ ਆਪਦੀ ਮਾਫੀ ਮੰਗਣ ਸਾਡੇ ਤੋਂ ਬਕਾਇਦਾ। ਜਿਹੜੇ ਇਹ ਆਇਸਾ ਐਸੋਸੀਏਸ਼ਨ ਵਾਲੇ ਨੇ, ਇਹਨਾਂ ਨੂੰ ਕੋਈ ਹੱਕ ਨਹੀਂ। ਇਹਨਾਂ ਨੇ ਸਾਡੀ ਇੱਜ਼ਤ ਜਿਹੜੀ ਗਲੀਆਂ ਬਾਜ਼ਾਰਾਂ 'ਚ ਐਵੇਂ ਉਛਾਲੀ ਆ। ਜੇ ਗੱਲ ਇਹਨਾਂ ਦੀ ਧੀ ਭੈਣ ਤੇ ਹੁੰਦੀ, ਆਪਦੀ ਧੀ ਭੈਣ ਨੂੰ ਸਾਹਮਣੇ ਰੱਖਣ, ਅਸੀਂ ਉਹਨਾਂ ਨਾਲ ਗੱਲ ਕਰੀਏ ਵੀ ਹਾਂ ਇਹਨਾਂ ਨੂੰ ਹੱਕ ਕੀ ਆ। ਸਿਰ ਤੇ ਪੱਗ ਬੰਨੀ ਉਸ ਬੰਦੇ ਨੂੰ, ਉਹਨੂੰ ਪੱਗ ਦੀ ਕਦਰ ਨਹੀਂ ਪਤਾ ਵੀ ਪੱਗ ਸਜਾਈ ਨਹੀਂ ਆਉਂਦੀ ਹੁੰਦੀ ਐਵੇਂ ਜਿਵੇਂ ਸਜਾਈ ਬੈਠਾ ਗਾ। ਇਹਦੀ ਇੱਜ਼ਤ ਕਰਨੀ ਆ ਤਾਂ ਕਰੇ, ਨਹੀਂ ਹੋ ਇਹ ਮਾਮਲਾ ਧਾਰਮਿਕ ਪੱਧਰ ਤੇ ਵੀ ਭੜਕ ਸਕਦਾ ਗਾ।
ਨਹੀਂ, ਤੁਸੀਂ ਇੰਨੇ ਦਿਨਾਂ ਬਾਅਦ, ਗੱਲ ਬਹੁਤ ਚਿਰ ਦੀ ਚੱਲ ਰਹੀ ਹੈ, ਇੰਨੇ ਦਿਨਾਂ ਬਾਅਦ ਤੁਸੀਂ ਕਿਉਂ?
ਸਾਨੂੰ ਸਾਡੇ ਨਾਲ ਨਾ ਆਇਸਾ ਵਾਲਿਆਂ ਨੇ ਗੱਲ ਕੀਤੀ, ਜੇ ਕਿਸੇ ਨੇ ਵੀ ਰਿਪੋਰਟ ਪਾਈ ਹੈ, ਕਿਸੇ ਨੇ ਤਿੰਨ ਕੁੜੀਆਂ ਦੇ ਬਿਆਨ ਤੇ ਰਿਪੋਰਟ ਪਾਈ ਹੈ, ਨਾ ਉਹਨਾਂ ਦੇ ਘਰ ਦੇ ਬੁਲਾਏ, ਨਾ ਸਾਨੂੰ ਬਾਰਾਂ ਕੁੜੀਆਂ ਨੂੰ ਬੁਲਾਇਆ। ਸਾਨੂੰ ਤਾਂ ਖਬਰ ਹੀ ਨਹੀਂ ਸੀ। ਜਦੋਂ ਨਿਊਜ਼ ਚੈਨਲਾਂ 'ਚ ਇੰਨੀ ਖਬਰ ਵਾਇਰਲ ਹੋਈ ਹੈ, ਸਾਨੂੰ ਉਦੋਂ ਪਤਾ ਲੱਗਿਆ ਵੀ ਹਾਂ ਇਹ ਮਾਮਲਾ ਐਵੇਂ ਕਿਵੇਂ ਹੋ ਗਿਆ, ਵੀ ਸਾਨੂੰ ਕੋਈ ਪਤਾ ਹੀ ਨਹੀਂ ਹੈ ਇਸ ਚੀਜ਼ ਬਾਰੇ।
ਸਾਰਾ
ਸਰ, ਅਸੀਂ ਤੀਹ ਤਰੀਕ ਨੂੰ ਰਾਤ ਨੂੰ ਗਏ ਹਾਂ ਅਤੇ ਅਸੀਂ ਨੌ ਤਰੀਕ ਨੂੰ ਵਾਪਸ ਆ ਗਏ। ਦਸ ਤਰੀਕ ਨੂੰ ਅਸੀਂ ਰੈਸਟ ਕਰਕੇ ਅਸੀਂ ਗਿਆਰਾਂ ਤਰੀਕ ਨੂੰ ਪ੍ਰਿੰਸੀਪਲ ਮੈਮ ਕੋਲ ਸੀ। ਅਸੀਂ ਸਾਰੀਆਂ ਕੁੜੀਆਂ ਸੀ। ਇਹ ਕੁੜੀਆਂ ਨੇ ਉਦੋਂ ਨਹੀਂ ਗੱਲ ਕੀਤੀ ਕੋਈ ਵੀ, ਸਾਰਾ ਕੁਝ ਦੱਸਿਆ ਇਹਨਾਂ ਨੇ, ਠੀਕ ਹੈ। ਇਸ ਤੋਂ ਬਾਅਦ ਕਹਿ ਲਓ ਵੀਹ ਤਰੀਕ ਦੀ ਗੱਲ ਹੈ, ਜਿਸ ਦਿਨ ਆਈਸਾ ਵਾਲੇ ਆਏ ਸੀਗੇ ਕਾਲਜ ਦੇ ਵਿੱਚ ਅਤੇ ਮੈਮ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਿਨਾਂ ਪਰਮਿਸ਼ਨ ਤੋਂ ਕਿਵੇਂ ਐਂਟਰ ਹੋ ਗਏ, ਕਿਉਂਕਿ ਜੇ ਕੁੜੀ ਬੜੀ ਹੁੰਦੀ ਆਪਾਂ ਕਹਿ ਦਿੰਦੇ। ਉਹਨਾਂ ਦਾ ਇੱਕ ਮੇਲ ਲੀਡਰ ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਸੀ, ਉਹ ਐਂਟਰ ਹੋਇਆ, ਉਹਨੇ ਮੈਮ ਨਾਲ ਬਦਤਮੀਜ਼ੀ ਕੀਤੀ ਹੈ, ਬਕਾਇਦਾ ਉਹਦੀ ਵੀਡੀਓ ਵੀ ਹੈ। ਅਤੇ ਮੈਮ ਨੇ ਫਿਰ ਆਪਣੇ ਸੀਨੀਅਰ ਨੂੰ ਦੱਸੀ, ਮੈਮ ਨੇ ਆਪਣੇ ਸੀਨੀਅਰ ਨੂੰ ਦੱਸੀ, then ਉਹਨਾਂ ਨੇ ਕੋਈ ਐਕਸ਼ਨ ਲਿਆ, ਉਹਨਾਂ ਨੇ ਰਿਟਨ ਦੇ ਵਿੱਚ ਵੀ ਲਿਖ ਕੇ ਦੇ ਤਾ। ਅਤੇ ਇਸ ਤੋਂ ਬਾਅਦ ਇਹ ਕੁੜੀਆਂ ਨੇ ਗੱਲ ਚੱਕ ਲਈ ਉਸ ਤੋਂ ਇੱਕ ਦੋ ਦਿਨ ਬਾਅਦ ਹੀ ਕਿ ਹਾਂ, ਸਾਨੂੰ ਸ਼ਰਾਬ ਪਿਲਾਈ ਗਈ ਹੈ।
ਐਕਚੁਅਲ ਚ ਪਿਆ ਕੀ ਗਿਆ ਸੀ, ਪਤਾ ਤੁਹਾਨੂੰ ਕੀ ਦਿੱਤਾ ਸੀ, ਕੀ ਹੋਇਆ ਸੀ?
ਸਰ, ਦਵਾਈ ਸੀ, ਖੰਘ ਦੀ ਦਵਾਈ।
ਅੱਛਾ, ਸਾਰੇ ਬਿਮਾਰ ਹੋ ਗਏ ਸੀ?
ਡਾਕਟਰ ਨੇ ਸਾਰੇ, ਕਿਉਂਕਿ ਸਰ ਇੱਧਰ ਆਪਣੇ ਉਸ ਟਾਈਮ ਮੌਸਮ ਬਹੁਤ ਜ਼ਿਆਦਾ ਠੰਡਾ ਸੀ, ਐਂ ਕਹਿ ਲਓ ਮਨਮਾੜ ਤੋਂ ਅੱਗੇ ਜਾ ਕੇ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ, ਟੈਂਪਰੇਚਰ ਦਾ ਇੰਨਾ ਜ਼ਿਆਦਾ ਫਰਕ ਪੈ ਗਿਆ ਸੀ, ਅਸੀਂ ਟ੍ਰੇਨ ਦੇ ਵਿੱਚ ਕੱਪੜੇ ਚੇਂਜ ਕੀਤੇ।
ਇਸ਼ੂ ਇਸ਼ੂ ਕਿਉਂ ਬਣਾਇਆ ਗਿਆ ਇਹ ਪ੍ਰੋਪਰ ਪੂਰਾ?
ਇਸ਼ੂ ਸਰ ਉਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਕੁੜੀ ਨੇ ਵੀ ਸਿਰਫ ਛੇ ਹਜ਼ਾਰ ਦਾ ਜਿਹੜਾ ਚਲਾਨ ਕੱਟਿਆ ਸੀ, ਉਸ ਤੋਂ ਬਾਅਦ ਕਹਿ ਲਓ ਵੀ ਕੁੜੀਆਂ ਨੇ ਪੈਸੇ ਨਹੀਂ ਦਿੱਤੇ। ਇਸ ਤੋਂ ਬਾਅਦ ਉਹਨਾਂ ਨੇ ਇਹ ਸਕਰੀਨਸ਼ਾਟ ਲੈ ਕੇ ਉਹਨਾਂ ਨੂੰ ਭੇਜਤਾ।
ਅੱਛਾ ਅ, ਰਾਜੇ, ਹੁਣ ਚਾਹੁੰਦੇ ਕੀ ਹੋ, ਕੀ ਮੰਗ ਕਰਦੇ ਹੋ?
ਸਰ, ਅਸੀਂ ਇਹ ਕਹਿੰਦੇ ਹਾਂ ਵੀ ਪਹਿਲੀ ਗੱਲ ਤਾਂ ਆਈਸ ਵਾਲਿਆਂ ਦਾ ਕੋਈ ਹੱਕ ਨਹੀਂ ਬਣਦਾ। ਉਹਨਾਂ ਨੂੰ ਤਿੰਨ ਕੁੜੀਆਂ ਨੇ ਬਿਆਨ ਦਿੱਤੇ, ਉਹਨਾਂ ਨੇ ਪਾਤੇ ਤੇ ਉਹ ਮੈਂਸ਼ਨ ਕਰ ਰਹੇ ਨੇ ਹਰੇਕ ਨਿਊਜ਼ 'ਚ ਪੰਦਰਾਂ ਵਿਦਿਆਰਥਣਾਂ, ਪੰਦਰਾਂ ਵਿਦਿਆਰਥਣਾਂ, ਵੀ ਬਾਰਾਂ ਕੁੜੀਆਂ ਦੇ ਬਿਆਨ ਕਿਉਂ ਨਹੀਂ ਲਏ? ਸਾਡੀ ਇੱਜ਼ਤ ਤੇ ਸਾਡੇ ਘਰ ਦੇ ਸਾਰੇ ਕੁਛ ਇਸ ਚੀਜ਼ 'ਚ ਇਨਵੋਲਵ ਹੋ ਰਹੇ ਨੇ।
ਹੁਣ ਤੁਸੀਂ ਕਿੰਨੇ ਇੱਕ ਪਾਸੇ ਹੋ ਤੇ ਕਿੰਨੇ ਉਹਨਾਂ ਵੱਲੋਂ?
ਸਰ, ਸਿਰਫ ਤਿੰਨ ਕੁੜੀਆਂ ਖਿਲਾਫ ਨੇ, ਬਾਕੀ ਬਾਰਾਂ ਕੁੜੀਆਂ ਮੈਡਮ ਦੇ ਨਾਲ ਨੇ, ਆਪਦੇ ਆਪ ਦੇ ਨਾਲ ਨੇ, ਜਿਹੜੀਆਂ ਕਹਿ ਰਹੀਆਂ ਨੇ ਵੀ ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਸੀ ਸਾਨੂੰ ਮੈਂਸ਼ਨ ਕਰਨ ਦਾ।
ਲੱਗਦਾ ਨਹੀਂ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਸੀ? ਫੋਨ ਤੇ ਗੱਲਬਾਤ ਹੋਈ ਹੈ ਉਹਨਾਂ ਤਿੰਨਾਂ ਕੁੜੀਆਂ ਨਾਲ?
ਸਰ, ਸਾਡੇ ਨਾਲ ਸਾਡੇ ਕੋਈ ਗੱਲਬਾਤ ਨਹੀਂ ਹੋਈ, ਸਾਨੂੰ ਕੁਛ ਨਹੀਂ ਦੱਸਿਆ। ਉਹ ਸਿੱਧਾ ਬਸ ਉਹਨਾਂ ਕੋਲ ਗਈਆਂ, ਉਹਨਾਂ ਨਾਲ ਗੱਲ ਕੀਤੀ, ਕਾਲਜ ਆਏ, ਜੋ ਵੀ ਹੋਇਆ ਬਸ ਸਿੱਧਾ ਸਾਨੂੰ ਸਿਰਫ ਨਿਊਜ਼ 'ਚ ਪਤਾ ਲੱਗਿਆ ਜਦੋਂ ਮੈਂਸ਼ਨ ਹੋਇਆ ਪੰਦਰਾਂ ਵਿਦਿਆਰਥਣਾਂ ਬਸ।
ਜਿਵੇਂ ਇੱਕ ਕਾਲ ਰਿਕਾਰਡਿੰਗਸ ਵੀ ਉਹਨਾਂ ਨੇ ਵਾਇਰਲ ਕੀਤੀਆਂ ਨੇ ਮੈਡਮ ਦੇ ਨਾਲ, ਤੁਹਾਡੇ ਨਾਲ ਹੋਈ ਹੈ ਕੋਈ ਗੱਲਬਾਤ ਮੈਡਮ ਦੀ ਕੀ?
ਸਰ ਉਨ ਸਰ, ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ, ਠੀਕ ਹੈ। ਕਾਲ ਰਿਕਾਰਡਿੰਗ ਉਹਨਾਂ ਨੇ ਕਿੱਥੋਂ ਪਾਈ ਆ ਵੀ ਤੁਸੀਂ ਮੁੱਕਰ ਜਾਓ।
ਹੂੰ
ਇੱਥੋਂ ਸਟਾਰਟ ਹੋ ਕੇ ਸਿਰਫ ਇੱਕ ਲਾਈਨ ਮੈਮ ਨੇ ਕਿ ਇਸ ਤੋਂ ਬਾਅਦ ਕਾਲ ਰਿਕਾਰਡਿੰਗ ਬੰਦ ਹੈ, ਉਸ ਤੋਂ ਪਹਿਲਾਂ ਦੀ, ਉਸ ਤੋਂ ਬਾਅਦ ਦੀ ਕੋਈ ਕਾਲ ਰਿਕਾਰਡਿੰਗ ਨਹੀਂ। ਤੇ ਉਹਨਾਂ ਨੇ ਸਿਰਫ ਕਹਿ ਲਓ ਵੀ ਰੰਜਿਸ਼ ਦੇ ਚੱਲਦੇ ਜਿਹੜਾ ਤੁਹਾਨੂੰ ਦੱਸ ਰਹੇ ਨੇ, ਤੇ ਉਹਨਾਂ ਨੇ ਕਾਲ ਰਿਕਾਰਡਿੰਗ ਪਾਤੀ, ਉਹਨਾਂ ਨੇ ਆਪਦੀ ਕੋਈ ਗੱਲ ਕਿਉਂ ਨਹੀਂ ਪਾਈ?
ਕਿਉਂਕਿ ਇਹਨਾਂ ਨੇ ਨਿਊਜ਼ ਪਾਈ Facebook ਵਗੈਰਾ ਤੇ ਵੀ ਤੁਸੀਂ ਅ, ਵੀ ਮੈਡਮ ਦੇ ਸਾਜ਼ਿਸ਼ ਕਰੋ, ਕਿਉਂਕਿ ਉਹਨਾਂ ਦੀ ਮੈਨੂੰ ਲੱਗਦਾ ਲੜਾਈ ਸੀਗੀ ਪਹਿਲਾਂ ਆਈਸ ਵੀਰ ਉਹਨਾਂ ਦੇ ਮੈਡਮ ਨਾਲ ਬਹਿਸਬਾਜ਼ੀ ਵੀ ਹੋਈ ਸੀਗੀ ਪ੍ਰਿੰਸੀਪਲ ਮੈਡਮ ਨਾਲ, ਇਹਨਾਂ ਨਾਲ, ਸੁਰਭੀ ਮੈਡਮ ਨਾਲ। ਤਾਂ ਕਰਕੇ ਇਹਨਾਂ ਦੀ ਕੋਈ ਸਾਜ਼ਿਸ਼ ਸੀਗੀ, ਇਹਨਾਂ ਨੇ ਤਿੰਨ ਕੁੜੀਆਂ ਨੂੰ ਭੜਕਾਇਆ। ਕਿਉਂਕਿ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਕੁੜੀਆਂ ਨਾਲ, ਤਿੰਨ ਕੁੜੀਆਂ ਨਾਲ, ਤਾਂ ਫਿਰ ਇਹ ਜਦੋਂ ਸਾਡੀ ਅਗਲੇ ਦਿਨ ਕੈਂਪ ਤੋਂ ਬਾਅਦ ਮੀਟਿੰਗ ਹੋਈ ਸੀ ਪ੍ਰਿੰਸੀਪਲ ਮੈਡਮ ਨਾਲ, ਉਦੋਂ ਵੀ ਇਹ ਕਹਿ ਸਕਦੇ ਸੀ ਵੀ ਸਾਨੂੰ ਸ਼ਰਾਬ ਪਿਆਈ ਗਈ ਸੀ। ਫਿਰ ਇਹ ਪੰਦਰਾਂ ਦਿਨਾਂ ਬਾਅਦ ਹੀ ਕਿਉਂ ਕਹਿ ਰਹੀਆਂ ਨੇ ਵੀ ਸਾਨੂੰ ਸ਼ਰਾਬ ਪਿਆਈ ਗਈ ਸੀ?
ਪੰਦਰਾਂ ਦਿਨ ਕੈਮਰੇ ਅੱਗੇ ਕਿਉਂ ਨਹੀਂ ਇਹ ਜੀ ਕੋਈ ਗੱਲਬਾਤ ਹੋਈ? ਪੰਦਰਾਂ ਦਿਨਾਂ ਬਾਅਦ ਕਿਉਂ ਮਸਲਾ?
ਪੰਦਰਾਂ ਦਿਨਾਂ ਬਾਅਦ ਉਹ ਕੁੜੀਆਂ ਕਿਉਂ ਨਹੀਂ ਆਈਆਂ ਜਿਹੜੀਆਂ ਤਿੰਨ ਨਿਊਜ਼ ਤੇ ਪਾ ਰਹੀਆਂ ਨੇ ਕਿ ਸਾਨੂੰ ਸੁਰਭੀ ਮੈਡਮ ਵੱਲੋਂ ਸ਼ਰਾਬ ਪਿਆਈ ਗਈ? ਉਦੋਂ ਉਹਨਾਂ ਨੇ ਕਿਉਂ ਨਹੀਂ ਕਿਹਾ ਵੀ ਸਾਨੂੰ ਸ਼ਰਾਬ ਪਿਆਈ ਗਈ?
ਨਾਲੇ ਉਹ ਫੇਸ ਕਵਰ ਕਰ ਰਹੀਆਂ।
ਜਦੋਂ ਕਿ ਸਾਡੀ ਕੈਂਪ ਤੋਂ ਅਗਲੇ ਦਿਨ ਬਾਅਦ ਪ੍ਰਿੰਸੀਪਲ ਮੈਡਮ ਨਾਲ ਮੀਟਿੰਗ ਹੋਈ ਸੀ, ਉਦੋਂ ਕਿਉਂ ਨਹੀਂ ਬੋਲੀਆਂ ਉਹ ਕੁੜੀਆਂ ਵੀ ਸਾਨੂੰ ਸ਼ਰਾਬ ਪਿਆਈ ਗਈ ਸੀ?
ਚਾਰ ਸੌ ਰੁਪਏ ਦਾ ਮਸਲਾ ਹੈ ਜਾਂ ਕੋਈ ਹੋਰ ਰੰਜਿਸ਼ ਹੈ?
ਸ਼ਰਾਬ ਚਾਰ ਸੌ ਰੁਪਏ ਦਾ ਵੀ ਮਸਲਾ ਗਾ। ਇਹਨਾਂ ਨੇ ਚਾਰ ਸੌ ਰੁਪਏ ਪਿੱਛੇ ਹੀ ਇਹ ਗੱਲ ਵਧਾਈ ਹੈ ਕਿ ਸਾਨੂੰ ਸ਼ਰਾਬ ਪੀ- ਪਿਆਤੀ ਗਈ, ਜਦ ਕਿ ਉੱਥੇ ਪੰਦਰਾਂ ਕੁੜੀਆਂ ਗਈਆਂ ਸੀ, ਨਾ ਕਿ ਤਿੰਨ ਕੁੜੀਆਂ ਗਈਆਂ ਸੀ।
ਹੁਣ ਕੀ ਮੰਗ ਕਰਦੇ ਹੋ? ਹੁਣ ਕੀ ਮੰਗ ਕਰਦੇ ਹੋ?
ਬਸ ਜਿਹੜੀ ਸਾਡੀ ਵੀਡੀਓ ਵਗੈਰਾ ਪਾ ਰਹੇ ਨੇ, ਨਾਲ ਤਾਂ ਸਾਡੀ ਉਹ ਡਿਲੀਟ ਕੀਤੀਆਂ ਜਾਣ, ਕਿਉਂਕਿ ਸਾਡੀ ਬਹੁਤ ਬੇਇੱਜ਼ਤੀ ਕਰਾ ਰਹੇ ਨੇ ਕਿ ਜਿਹੜੀ ਕੈਂਪ ਤੇ ਪੰਦਰਾਂ ਕੁੜੀਆਂ ਗਈਆਂ ਸੀ ਉਹਨਾਂ ਨੂੰ ਸ਼ਰਾ- ਸ਼ਰਾਬ ਪਿਆਈ ਗਈ ਸੀ, ਬਲਕਿ ਇਹ ਝੂਠ ਹੈਗਾ। ਤੇ ਨਾਲ ਜਿਹੜੀ ਸਾਡੀ ਸੁਰਭੀ ਮੈਡਮ ਆ, ਉਹਨਾਂ ਨਾਲ ਧੱਕਾ ਹੋ ਰਿਹਾ ਹੈਗਾ। ਇਹ ਗਲਤ ਕਹਿ ਰਹੇ ਨੇ ਵੀ ਉਹਨਾਂ ਨੂੰ ਸ਼ਰਾਬ ਪਈ, ਬਲਕਿ ਇਹੋ ਜਿਹਾ ਕੁਝ ਨਹੀਂ ਹੋਇਆ।
ਡਨ।
ਉੱਥੇ ਹੀ ਲੜਕੀਆਂ ਦੇ ਪਰਿਵਾਰ ਵਾਲੇ ਨੇ ਕਿਹਾ ਕਿ ਸਾਨੂੰ ਇਸ ਸੰਸਥਾ ਤੇ ਪੂਰਾ ਵਿਸ਼ਵਾਸ ਆ, ਪਰ ਇਸ ਤਰੀਕੇ ਦੇ ਨਾਲ ਇਲਜ਼ਾਮ ਲਗਾ ਕੇ ਬਦਨਾਮ ਨਹੀਂ ਕਰਨਾ ਚਾਹੀਦਾ।
ठीक है जी, वहाँ पर गए थे। अभी इन्होंने क्या किया जी, अब ये पंद्रह कुड़ियों वाला जो मसला है ना जी, एक इन्होंने इतना हेडलाइन कराया है, वो बिल्कुल गलत है। तीन कुड़ियों का इन्होंने, कुड़ियाँ गई थी आयशा वालों के पास गई होगी, उन्होंने कोई दिया उनको बयान पे हमें शराब पिलाई गई, वो पिलाई गई, लेकिन ये बिल्कुल ही गलत है, ऐसा कुछ भी नहीं है।
क्या मांग
हम तो हमारा तो मेन मुद्दा ये है कि हमारे बच्चों के साथ, बच्चों की इज्जत के साथ इन लोगों ने खिलवाड़ किया है, इन बच्चों के साथ इन्होंने खिलवाड़ किया है। ये मुद्दा कोई इतना लंबा चौड़ा नहीं था, लेकिन इन्होंने लंबा बता दिया है। आयशा वालों के दफ्तर भी हम गए थे, लेकिन उन्होंने भी कोई इंसाफ नहीं दिया। उन्होंने हमने यही पूछा था भी आप तीन लड़कियों को बता रहे थे, लेकिन पंद्रह क्यों डाली उसमें, पंद्रह लड़कियां क्यों डाली? ये बिल्कुल गलत है, ऐसा कुछ भी नहीं हुआ, ये एक झूठा है। झूठ।
अब क्या मांग कर?
मेरा तो ये मांग है जी, इन बच्चियों की इज्जत रह जाएगी, ये जो कार्रवाई कर रहे हैं अपनी कार्रवाई को बंद करें, ऐसा कुछ भी नहीं है। हमारी बच्चियां आगे पढ़ना भी है, इनको इनका जो अपना कैरियर है वो कैरियर ख़राब ना होए, इसके लिए बेनती है।
ਖੈਰ, ਹੁਣ ਇਹ ਤਾਂ ਮਸਲਾ ਹੋਰ ਵੀ ਉਜਲਦਾਰ ਬਣ ਗਿਆ। ਹਾਲਾਂਕਿ ਉਹਨਾਂ ਤਿੰਨ ਲੜਕੀਆਂ ਦੇ ਵੱਲੋਂ ਪ੍ਰੋਫੈਸਰ ਦੀਆਂ ਕੁਝ ਕਾਲ ਰਿਕਾਰਡਿੰਗ ਵੀ ਪੇਸ਼ ਕੀਤੀਆਂ ਗਈਆਂ ਸੀ, ਪਰ ਹੁਣ ਜਿਹੜੀਆਂ ਹੋਰ ਲੜਕੀਆਂ ਨੇ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਝੂਠਾ ਦੱਸਿਆ ਜਾ ਰਿਹਾ। ਤਾਂ ਹੁਣ ਮਸਲਾ ਹੋਰ ਵੀ ਗੰਭੀਰ ਬਣ ਗਿਆ, ਤਾਂ ਹੁਣ ਜਾਂਚ ਦੇ ਵਿੱਚ ਖੁਲਾਸਾ ਹੋਵੇਗਾ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।